ਉਹ ਗੱਲ ਸੁਣ, ਉਹ ਛੋਟੇ ਵੀਰ, ਉਹ ਹਟ ਜਾ। ਉਹ ਛੋਟੇ ਵੀਰ, ਇੱਦਾਂ ਹੀ ਬਹਿਸ, ਇੱਦਾਂ ਹੀ ਬਹਿਸ, ਇੱਦਾਂ ਹੀ ਬਹਿਸਬਾਜ਼ੀ, ਇੱਦਾਂ ਹੀ ਬਹਿਸਬਾਜ਼ੀ, ਇੱਦਾਂ ਹੀ ਬਹਿਸਬਾਜ਼ੀ, ਇੱਦਾਂ ਹੀ ਬਹਿਸਬਾਜ਼ੀ ਸਟਾਰਟ ਹੋ ਜਾਂਦੀ।
ਆ ਦੇਖੋ ਬਾਈ, ਆ ਦੇਖੋ, ਇੱਕ ਤਾਂ ਸੁਣੀ ਹੈ ਤੁਸੀਂ ਕਿ ਇੱਕ ਤਾਂ ਚੋਰ, ਦੂਜੀਆਂ ਚਤਰਾਈਆਂ। ਇਹ ਦੀਪਕ ਚੌਹਾਨ ਨਾਲੇ ਤਾਂ ਲੋਕਾਂ ਨਾਲ ਚੋਰੀ ਕਰ ਗਿਆ, ਠੱਗੀ ਮਾਰ ਗਿਆ, ਨਾਲੇ ਸਾਨੂੰ ਕਹਿੰਦਾ ਆ ਜਾਓ, ਆ ਜਾਓ, ਜਿੱਥੇ ਜੀ ਕਰੇ ਉੱਥੇ ਦੇਖ ਲਿਓ, ਜਿੱਥੇ ਜੀ। ਇਹ ਦੀਪਕ ਚੌਹਾਨ ਇੱਕ ਚੋਰ, ਦੂਜੀਆਂ ਚਤਰਾਈਆਂ ਕਰਦਾ ਹੈ। ਇਹ ਮੁੰਡਿਆਂ ਨੂੰ ਧਮਕੀਆਂ ਦਿੰਦਾ ਹੈ। ਕੱਲ੍ਹ ਜਿਹੜੀਆਂ ਗਾਲਾਂ ਕੱਢੀਆਂ SC ST ਦੀਆਂ, ਹੁਣੀ ਜਾਂਦੇ ਮੁਕੱਦਮਾ ਕਰਾਉਣੇ ਇਸ ਤੇ। ਇਹ ਬਾਈ ਹਿਮਾਚਲ ਤੋਂ ਆ ਕੇ, ਹਿਮਾਚਲ ਤੋਂ ਆ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਇਹ। ਇਹ ਬਦਮਾਸ਼ੀ ਕਰਦਾ ਇੱਥੇ ਪੁਲਿਸ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਬਦਮਾਸ਼ੀ ਕਰਦਾ ਇਹ। ਇਹ ਹਿਮਾਚਲ ਤੋਂ ਆ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਦਾ ਹੈ। ਠੱਗਣ ਤੋਂ ਬਾਅਦ ਉਹਨਾਂ ਨੂੰ, SC ਭਾਈਚਾਰੇ ਦੇ ਲੋਕਾਂ ਨੂੰ ਕੱਲ੍ਹ ਗਾਲਾਂ ਕੱਢੀਆਂ ਰਾਹੁਲ ਨੂੰ, ਤੇ ਹੁਣ ਸਾਨੂੰ ਕਹਿੰਦਾ ਆ ਜਾਓ, ਐਵੇਂ ਐਵੇਂ ਕਰਦਾ। ਵੀਡੀਓ ਹੈ। ਹੁਣ ਦੇਖੋ, ਦੇਖਦੇ ਹਾਂ ਪ੍ਰਸ਼ਾਸਨ ਇਹਨਾਂ ਤੇ ਕੀ ਕਾਰਵਾਈ ਕਰਦਾ ਹੈ, SC ਭਾਈਚਾਰੇ ਦੀ ਇਹਨਾਂ ਤੇ ਪਰਚਾ ਕੱਟਦਾ ਜਾਂ ਨਹੀਂ ਕੱਟਦਾ। ਨਹੀਂ ਤਾਂ ਬਾਈ ਅਸੀਂ ਅੱਜ ਜਾਣਾ ਸੀ ਪਰ ਨਹੀਂ ਜਾਂਦੇ, ਇੱਥੇ ਹੀ ਆ। ਕੱਲ੍ਹ ਵੀ ਜਿਹੜੇ ਵੀ ਵੀਰ ਆ ਵੱਧ ਤੋਂ ਵੱਧ ਆ ਜਾਓ, ਕਿਉਂਕਿ ਜੇ ਅੱਜ ਨਾ ਹੋਇਆ, ਇਹ ਚੋਰਾਂ ਨੂੰ ਨੱਥ ਨਹੀਂ ਪਾਈ ਤਾਂ ਕੱਲ੍ਹ ਬਾਈ ਫੇਰ ਨਾ ਕਿ ਤੁਹਾਨੂੰ ਨਿਆਂ ਨਹੀਂ ਮਿਲਦਾ। ਅਸੀਂ ਤੁਹਾਡੇ ਕਰਕੇ ਚਾਹੇ ਸਾਨੂੰ ਮੁਕੱਦਮੇ ਲੈਣੇ ਪੈਣ, ਉਹ ਵੀ ਲਵਾਂਗੇ ਬਾਈ। ਬਾਈ ਭਾਨਾ ਸਿੱਧੂ ਵੀ ਅੱਜ ਸ਼ਾਮ ਨੂੰ ਪਹੁੰਚ ਰਿਹਾ, ਪਰ ਆਹ ਜਿਹੜਾ ਚੋਰ ਹੈ ਕਹਿੰਦਾ ਸੀ ਆ ਜਾਓ, ਆ ਜਾਓ, ਧਮਕੀ ਦੇ ਰਿਹਾ, ਪੈਸੇ ਵੀ ਖਾ ਗਿਆ। ਹਿਮਾਚਲ ਤੋਂ ਆ ਕੇ, ਹਿਮਾਚਲ ਤੋਂ ਆ ਕੇ ਪੰਜਾਬ ਵਾਲਿਓ ਲੁੱਟ ਰਿਹਾ ਤੁਹਾਨੂੰ ਹਿਮਾਚਲ ਤੋਂ ਆ ਕੇ। ਜੇ ਤੁਸੀਂ ਤੁਹਾਡੀ ਗੈਰਤ ਨਹੀਂ ਜਗਾਈ ਤਾਂ ਆਉਣ ਵਾਲਾ ਸਮਾਂ ਤੁਹਾਡੇ ਖਾਤਰ ਬਹੁਤ ਭਿਆਨਕ ਹੋਊਗਾ। ਜਿਵੇਂ ਪਹਿਲਾਂ ਬਿਹਾਰ ਵਾਲੇ ਕੁੱਟਦੇ ਇੱਥੇ ਆ ਕੇ ਆਪਾਂ ਨੂੰ, ਉਵੇਂ ਹਿਮਾਚਲ ਵਾਲੇ ਵੀ ਤੁਹਾਡੇ ਤੇ ਹਾਵੀ ਹੋ ਜਾਣਗੇ। ਉਹਦੇ ਜ਼ਿੰਮੇਦਾਰ ਤੁਸੀਂ ਆਪ ਹੋਵੋਗੇ ਜਵਾਨੋ।